ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਆਪਾਂ ਅਗਲੇ ਦਸ ਦਿਨਾਂ ਦੀ ਕਰਨੀ ਹੈ, ਯਾਨੀ ਕਿ ਇਕੱਤੀ ਮਈ ਤੱਕ, ਮਈ ਦੇ ਅਖੀਰ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਲਗਭਗ ਆਥਣ ਦੇ ਛੇ ਵੱਜਣ ਜਾ ਰਿਹਾ, ਦਿਨ ਆਖਰੀ ਪੜਾਅ 'ਤੇ ਹੈ ਬਾਈ ਮਈ ਦਾ ਜੀ। ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਪੱਛਮੀ ਸਿਸਟਮ ਸਰਗਰਮ ਹੈ। ਅੱਜ ਸਵੇਰੇ ਵੀ ਪੂਰਾ ਬਹੁਤੀ ਥਾਵਾਂ 'ਤੇ ਚੱਲ ਰਿਹਾ ਸੀ ਪੰਜਾਬ, ਹਰਿਆਣਾ, ਰਾਜਸਥਾਨ ਦੇ, ਔਰ ਹੀਟ ਵੀ ਲੱਗੀ ਹੈ, ਪਰ ਇਸ ਦੇ ਬਾਵਜੂਦ ਅੱਜ ਬੱਦਲ ਪੰਜਾਬ ਦੇ ਵਿੱਚ ਨਹੀਂ ਬਣਿਆ, ਨਾ ਹਰਿਆਣੇ ਦੇ ਵਿੱਚ ਬਣਿਆ। ਜਿਹੜੇ ਬੱਦਲ ਬਣੇ ਹੋਏ ਨੇ ਉਹ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ ਕਿ ਰਾਜਸਥਾਨ ਦੇ ਪੂਰਬੀ ਭਾਗ, ਖਾਸ ਕਰ ਜੋਧਪੁਰ, ਉਦੈਪੁਰ, ਅਜਮੇਰ ਦੇ ਲਾਗੇ ਕੁਝ ਖੇਤਰਾਂ ਦੇ ਵਿੱਚ, ਟੋਂਕ ਜ਼ਿਲ੍ਹਾ ਔਰ ਕੋਟਾ ਦੇ ਲਾਗੇ ਕਿਤੇ ਨਾ ਕਿਤੇ ਗਰਜ ਲਿਸ਼ਕ ਇਸ ਵੇਲੇ ਹੋ ਰਹੀ ਹੈ ਅਤੇ ਨਾਲ ਨਾਲ ਲੱਗਦੇ ਜਿਹੜੇ ਖੇਤਰ ਹੈ ਉਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਛਰਾਟੇ ਲੱਗਣਗੇ ਆਉਣ ਵਾਲੇ ਦੋ ਤਿੰਨ ਘੰਟਿਆਂ ਦੇ ਦਰਮਿਆਨ। ਲਹਿੰਦੇ ਵਾਲੇ ਪਾਸੇ ਦੇਖਦੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕੁਝ ਖੇਤਰਾਂ ਦੇ ਵਿੱਚ ਸਿਸਟਮ ਸਰਗਰਮ ਹੈ ਅਤੇ ਗਰਜ ਲਿਸ਼ਕ ਇਹਨਾਂ ਖੇਤਰਾਂ ਦੇ ਵਿੱਚ ਵੀ ਹੋ ਰਹੀ ਹੈ। ਪਹਾੜਾਂ ਦੇ ਵਿੱਚ ਜੰਮੂ ਦੇ ਲਾਗੇ ਬੱਦਲ ਬਣ ਰਿਹਾ, ਜੇਕਰ ਇਹ ਫੈਲ ਜਾਂਦਾ ਹੈ ਤੇ ਮਾਝਾ ਖੇਤਰ ਨੂੰ ਕਵਰ ਕਰ ਸਕਦਾ। ਫਿਲਹਾਲ ਇਹਦੇ ਆਸਾਰ ਹਾਲੇ ਘੱਟ ਨੇ। ਆਉਂਦੇ ਦੋ ਤਿੰਨ ਘੰਟਿਆਂ ਦੇ ਵਿੱਚ ਜੇਕਰ ਇਹਦਾ ਫੈਲਾਅ ਹੁੰਦਾ ਤੇ ਮਾਝਾ ਅਤੇ ਦੁਆਬਾ ਖੇਤਰ ਤੱਕ ਇਹ ਪਹੁੰਚ ਕਰ ਜਾਏਗਾ, ਜੇਕਰ ਇੱਕਦਮ ਐਕਟੀਵੇਟ ਹੁੰਦਾ ਤਾਂ। ਸੋ ਆਉਂਦੇ ਦਿਨਾਂ ਦੀ ਆਪਾਂ ਗੱਲ ਕਰਨੀ ਹੈ ਜੀ। ਪੱਛਮੀ ਸਿਸਟਮ ਇਸ ਵੇਲੇ ਸਰਗਰਮ ਹੈ, ਨਾਲ ਗਰਮੀ ਨੇ ਵੱਟ ਕੱਢੇ ਹੋਏ ਨੇ। ਬੀਤੇ ਅਠਤਾਲੀ ਘੰਟਿਆਂ ਦੇ ਜੇਕਰ ਆਪਾਂ ਟੈਂਪਰੇਚਰ ਚੱਕਦੇ ਹਾਂ, ਬੀਤੇ ਚੌਵੀ ਘੰਟਿਆਂ ਦੇ ਵਿੱਚ ਬਠਿੰਡਾ ਜ਼ਿਲ੍ਹੇ ਨੇ ਜਿਹੜਾ ਯਾਰ ਰਿਕਾਰਡ ਤੋੜਤਾ, ਸੰਤਾਲੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਗਰਮੀ ਦਾ ਦਿਨ ਰਿਹਾ। ਅਤੇ ਕੱਲ੍ਹ ਹਾਲਾਂਕਿ ਥੋੜ੍ਹੀ ਰਾਹਤ ਮਿਲੀ ਸੀ, ਪਰ ਹੀਟ ਵੇਵ ਚੱਲਣ ਕਾਰਨ ਟੈਂਪਰੇਚਰ ਉਸੇ ਤਰ੍ਹਾਂ ਬਰਕਰਾਰ ਸੀ, ਕਿਉਂਕਿ ਜਿਹੜਾ ਕੱਲ੍ਹ ਸਿਸਟਮ ਲੱਗਾ ਹਨੇਰ ਝੱਖੜ ਵਾਲਾ, ਉਹ ਬਹੁਤੀ ਥਾਵਾਂ 'ਤੇ ਅਸਰ ਨਹੀਂ ਦਿਖਾ ਸਕਿਆ। ਉਹਦਾ ਅਸਰ ਮੇਨ ਤੌਰ 'ਤੇ, ਮੁੱਖ ਤੌਰ 'ਤੇ ਮਾਝਾ, ਦੁਆਬਾ, ਪੁਆਧ ਖੇਤਰ, ਇਹਨਾਂ ਖੇਤਰਾਂ ਤੱਕ ਸੀਮਿਤ ਰਿਹਾ ਅਤੇ ਕੇਂਦਰੀ ਮਾਲਵੇ ਤੋਂ ਜਿਹੜੇ ਪੱਛਮੀ ਮਾਲਵੇ ਵਾਲੇ ਜ਼ਿਲ੍ਹੇ ਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕੋਈ ਖਾਸਾ ਅਸਰ ਉਹਦਾ ਵੇਖਣ ਨੂੰ ਨਹੀਂ ਮਿਲਿਆ। ਕਿਤੇ ਕਿਤੇ ਹਨੇਰੀ ਜ਼ਰੂਰ ਚੱਲੀ, ਉਹ ਵੀ ਕੁਛ ਰਫ਼ਤਾਰ ਦੀ। ਸੋ ਆਉਂਦੇ ਦਿਨਾਂ ਦੇ ਵਿੱਚ ਜੀ, ਪਹਿਲਾਂ ਤਾਂ ਜੇਕਰ ਟੈਂਪਰੇਚਰ ਦੀ ਗੱਲ ਕਰਦੇ ਹਾਂ, ਸੰਤਾਲੀ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਰਿਹਾ। ਉੱਥੇ ਹੀ ਸ੍ਰੀ ਅੰਮ੍ਰਿਤਸਰ ਸਾਹਿਬ, ਲੁਧਿਆਣਾ ਤਰਤਾਲੀ ਡਿਗਰੀ ਦੇ ਨਾਲ ਸਭ ਤੋਂ ਗਰਮ ਖੇਤਰ ਰਹੇ। ਜੇਕਰ ਆਪਾਂ ਚਾਰ ਜ਼ਿਲ੍ਹਿਆਂ ਨੂੰ ਛੱਡ ਦਈਏ, ਪਠਾਨਕੋਟ, ਨਵਾਂਸ਼ਹਿਰ, ਰੋਪੜ ਅਤੇ ਮੋਹਾਲੀ, ਇਹਨਾਂ ਚਾਰ ਜ਼ਿਲ੍ਹਿਆਂ ਨੂੰ ਛੱਡ ਕੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਚਾਲੀਆਂ ਤੋਂ ਪਾਰ ਟੈਂਪਰੇਚਰ ਇਸ ਵੇਲੇ ਚੱਲਦੇ ਹੋਏ ਨੇ। ਉੱਥੇ ਹੀ ਸੰਤਾਲੀ ਡਿਗਰੀ ਸੈਲਸੀਅਸ ਦੇ ਨਾਲ ਸਰਸਾ ਜ਼ਿਲ੍ਹਾ ਸਭ ਤੋਂ ਗਰਮ ਰਿਹਾ ਹਰਿਆਣੇ ਦੇ ਵਿੱਚ। ਸੋ ਗਰਮੀ ਨੇ ਪੂਰੇ ਜ਼ਬਰਦਸਤ ਵੱਟ ਕੱਢੇ ਹੋਏ ਸੀ ਅਤੇ ਬੀਤੇ ਦਿਨ ਦੇ ਮੁਕਾਬਲੇ ਟੈਂਪਰੇਚਰ ਥੋੜ੍ਹੇ ਜਿਹੇ ਹੇਠਾਂ ਆਏ ਨੇ, ਕਿਉਂਕਿ ਅੱਜ ਥੋੜ੍ਹੀ ਜਿਹੀ ਠੰਡਕ ਮੌਜੂਦ ਹੈ। ਜਿਹੜਾ ਕੱਲ੍ਹ ਸਿਸਟਮ ਲੱਗਿਆ, ਇਹਦੇ ਸਦਕਾ ਠੰਡਕ ਹੋਣ ਦੇ ਬਾਵਜੂਦ ਅੱਜ ਥੋੜ੍ਹੇ ਟੈਂਪਰੇਚਰ ਹੇਠਾਂ ਦੋ ਤਿੰਨ ਡਿਗਰੀ ਜਿਹੜਾ ਇਜ਼ਾਫਾ ਪਹਿਲਾਂ ਹੋ ਰਿਹਾ ਸੀ, ਉਹਦੇ ਵਿੱਚ ਜਿਹੜੀ ਗਿਰਾਵਟ ਆ ਉਹ ਦਰਜ ਕੀਤੀ ਗਈ ਹੈ। ਆਉਂਦੇ ਦਿਨਾਂ ਦੇ ਵਿੱਚ ਜੀ ਸਿਸਟਮ ਸਰਗਰਮ ਹੈ, ਕੱਲ੍ਹ ਵੀ ਬੱਦਲ ਬਣਨ ਦੇ ਆਸਾਰ ਹੋਣਗੇ। ਬੱਦਲ ਕਿੱਥੇ ਬਣਦਾ ਇਹ ਮੌਕੇ 'ਤੇ ਤੁਹਾਨੂੰ ਅਪਡੇਟ ਦਿਆਂਗੇ। ਫਿਲਹਾਲ ਇਹ ਸਿਸਟਮ ਚੱਲਦਾ ਰਹਿਣਾ, ਛੱਬੀ ਸਤਾਈ ਤਰੀਕ ਤੱਕ ਇਹਦੇ ਚੱਲਣ ਦੇ ਆਸਾਰ ਨੇ। ਇਹਨੂੰ ਸਪੋਰਟ ਕਰ ਰਹੀਆਂ ਨੇ, ਕਿਉਂਕਿ ਮੌਨਸੂਨ ਵੀ ਇਸ ਵੇਲੇ ਅਰਬ ਸਾਗਰ ਦੇ ਵਿੱਚ, ਬੰਗਾਲ ਦੀ ਖਾੜੀ ਦੇ ਵਿੱਚ ਕਾਫੀ ਅੱਗੇ ਨੂੰ ਜਿਹੜਾ ਪਹੁੰਚ ਚੁੱਕਾ। ਸ਼੍ਰੀਲੰਕਾ ਦੇ ਤਟਾਂ 'ਤੇ ਇਹਦੀ ਦਸਤਕ ਹੋਣ ਵਾਲੀ ਹੈ ਜਲਦੀ, ਅਤੇ ਆਉਂਦੇ ਦਿਨਾਂ ਦੇ ਵਿੱਚ ਭਾਰਤ ਦੇ ਖਾਸ ਕਰ ਕੇਰਲਾ ਸੂਬੇ ਦੇ ਵਿੱਚ ਸਭ ਤੋਂ ਪਹਿਲਾਂ ਮੌਨਸੂਨ ਦਸਤਕ ਦਿੰਦੀ ਹੈ ਅਤੇ ਇੱਥੇ ਮੌਜੂਦਗੀ ਜਿਹੜੀ ਅਰਬ ਸਾਗਰ ਅਤੇ ਬੰਗਾਲ ਦੀ ਖਾੜੀ ਦੇ ਵਿੱਚ ਮੌਜੂਦ ਹੈ, ਮੌਨਸੂਨ ਦੀ ਮੌਜੂਦਗੀ ਹੈ, ਅਤੇ ਇਹਦੇ ਵਿੱਚੋਂ ਨਿਕਲੀਆਂ ਜਿਹੜੀਆਂ ਐਂਟੀ ਸਰਕੂਲੇਸ਼ਨ ਹਵਾਵਾਂ ਨੇ ਉਹ ਸਪੋਰਟ ਕਰ ਰਹੀਆਂ ਨੇ ਸਿਸਟਮ ਨੂੰ, ਉੱਤਰ ਭਾਰਤ ਵੱਲ ਕੂਚ ਕਰ ਰਹੀਆਂ ਨੇ, ਜਿਹਦੇ ਨਾਲ ਸਿਸਟਮ ਨੂੰ ਬਲ ਮਿਲ ਸਕਦਾ ਅਤੇ ਆਉਂਦੇ ਦਿਨਾਂ ਦੇ ਵਿੱਚ ਸਿਸਟਮ ਤਕੜਾ ਹਨੇਰ ਝੱਖੜ ਫਿਰ ਤੋਂ ਝੁਲਾ ਸਕਦਾ। ਜੇਕਰ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾਉਂਦੇ ਹਾਂ ਜੀ, ਸਕਰੀਨ 'ਤੇ ਦੇਖ ਸਕਦੇ ਹਾਂ, ਸਤਾਈ ਅਠਾਈ ਤਰੀਕ ਤੱਕ ਦੇ ਅੰਕੜੇ ਤੁਹਾਡੇ ਸਾਹਮਣੇ ਨੇ, ਜਾਂ ਫਿਰ ਆਪਾਂ ਇਸ ਤੋਂ ਵੀ ਅੱਗੇ ਵੱਧ ਜਾਂਦੇ ਹਾਂ, ਤੀਹ ਮਈ ਤੱਕ ਜਾਂ ਇਕੱਤੀ ਮਈ ਤੱਕ ਆਪਾਂ ਗੱਲ ਕਰਦੇ ਹਾਂ ਤੇ ਯੈਲੋ ਅਲਰਟ ਜਾਰੀ ਰਹਿਣਗੇ। ਹੀਟ ਵੇਵ ਦੇ ਅਲਰਟ ਵੀ ਨੇ, ਕਿਉਂਕਿ ਗਰਮ ਲੋ ਚੱਲ ਸਕਦੀ ਹੈ। ਹਾਲਾਂਕਿ ਅੱਜ ਰਾਹਤ ਹੈ, ਪਰ ਰਾਤਾਂ ਦੇ ਟੈਂਪਰੇਚਰ ਉਸੇ ਤਰ੍ਹਾਂ ਸਟੇਬਲ ਰਹਿਣਗੇ। ਆਉਂਦੇ ਦਿਨਾਂ ਦੇ ਵਿੱਚ ਹੀਟ ਵੇਵ ਵੀ ਚੱਲ ਸਕਦੀ ਹੈ, ਪਲੱਸ ਨਾਲ ਗਰਜ ਲਿਸ਼ਕ ਤਗੜੀ ਹੋ ਸਕਦੀ ਹੈ। ਕੁਝ ਖੇਤਰਾਂ ਦੇ ਵਿੱਚ ਗੜੇਮਾਰ ਹੋ ਸਕਦੀ ਹੈ, ਕੁਝ ਖੇਤਰਾਂ ਦੇ ਵਿੱਚ ਤਗੜਾ ਹਨੇਰ ਝੱਖੜ ਵੀ ਚੱਲ ਸਕਦਾ ਹੈ। ਸੋ ਆਉਂਦੇ ਅੱਠ ਦਿਨ ਯੈਲੋ ਅਲਰਟ 'ਤੇ ਨੇ। ਕੱਲ੍ਹ ਦੇ ਲਈ ਜੇਕਰ ਆਪਾਂ ਗੱਲ ਕਰਦੇ ਹਾਂ, ਤੇਈ ਤਰੀਕ ਨੂੰ ਹੀਟ ਵੇਵ ਦੇ ਅਲਰਟ ਨੇ, ਪਲੱਸ ਵਾਰਮ ਨਾਈਟ ਯਾਨੀ ਕਿ ਗਰਮ ਰਾਤ ਰਹੇਗੀ, ਟੈਂਪਰੇਚਰ ਤਾਂਹ ਨੂੰ ਜਾਣਗੇ, ਚਾਲੀ ਪੰਜਾਹ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ, thunderstorm, ਹੇਲਸਟੋਰਮ ਯਾਨੀ ਕਿ ਗਰਜ ਲਿਸ਼ਕ ਤੇ ਤਗੜੇ ਮੀਂਹ, ਇਹ ਜਿਹੜੇ ਅਲਰਟ ਹੈਗੇ ਨੇ ਜਾਰੀ ਕਰ ਦਿੱਤੇ ਗਏ ਨੇ ਆਉਂਦੇ ਸੱਤ ਅੱਠ ਦਿਨਾਂ ਦੇ ਲਈ। ਕੁੱਲ ਮਿਲਾ ਕੇ ਜੀ ਇਕੱਤੀ ਮਈ ਤੱਕ ਮੌਸਮ ਇੱਦਾਂ ਚੱਲਦਾ ਰਹਿਣਾ, ਗਰਮੀ ਵੀ ਪਏਗੀ ਕਿਤੇ ਕਿਤੇ। ਜੇਕਰ ਬੱਦਲ ਨਹੀਂ ਬਣਦਾ ਤਾਂ ਉਹ ਦਿਨ ਗਰਮ ਰਹਿ ਸਕਦਾ, ਜੇਕਰ ਬੱਦਲ ਬਣ ਗਿਆ ਤੇ ਫਿਰ ਖੜਕਾ ਦੜਕਾ ਕਰੇਗਾ ਤੇ ਗਰਜ ਲਿਸ਼ਕ ਦੇ ਨਾਲ ਗੜੇਮਾਰ ਜਿਹੜੀ ਆ ਹੋਣ ਦੇ ਆਸਾਰ ਹੋਣਗੇ। ਬੱਦਲ ਕਦੋਂ ਬਣਦਾ, ਕਿੱਥੇ ਬਣਦਾ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਬਣਦਾ, ਇਹ ਅਪਡੇਟ ਤੁਹਾਨੂੰ ਅਸੀਂ ਲਾਈਵ ਤੌਰ 'ਤੇ ਦਿਆ ਕਰਾਂਗੇ। ਫਿਲਹਾਲ ਅੱਜ ਬੱਦਲ ਪੰਜਾਬ ਦੇ ਵਿੱਚ ਨਹੀਂ ਬਣਿਆ। ਜੇਕਰ ਬਣ ਜਾਂਦਾ ਅਗਲੇ ਦੋ ਤਿੰਨ ਘੰਟਿਆਂ ਦੇ ਵਿੱਚ, ਕਿਉਂਕਿ ਜੰਮੂ ਵਾਲੇ ਪਾਸੇ ਐਕਟਿਵ ਹੋ ਰਿਹਾ, ਜੇਕਰ ਉਹ ਐਕਸਪੈਂਡ ਹੁੰਦਾ, ਅੱਗੇ ਵੱਧਦਾ, ਤੇ ਉਹਦੀ ਅਪਡੇਟ ਤੁਹਾਨੂੰ ਅਸੀਂ ਦਿਆਂਗੇ। ਧੰਨਵਾਦ।